ਮੈਂ ਵੀਰ ਜੀ ਬੇਨਤੀ ਕਰਦਾ ਕਿ ਮੈਂ ਗੁਰਸਿੱਖ ਬੰਦਾ ਤੇ ਮੈਂ ਵਾਰਸ ਪੰਜਾਬ ਦੇ ਆਪਣੇ ਸਿੱਖ ਭਾਈਚਾਰੇ ਨੂੰ, ਸਿੱਖਾਂ ਨੂੰ, ਇਹਨਾਂ ਆਪਣੇ ਸੰਬੰਧੀਆਂ ਨੂੰ ਬੇਨਤੀ ਕਰਦਾ ਕਿ ਮੇਰੀ ਬਾਂਹ ਫੜੀ ਜਾਵੇ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਸਰਮ ਸਿੰਘ ਜੀ।
ਕਿਹੜਾ ਪਿੰਡ ਜੀ?
ਜਸਤਰਵਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਤੁਹਾਡੀ ਜਿਹੜੀ ਦੇਖ ਚੁੱਕੇ ਹਾਂ ਜ਼ਮੀਨ ਜਿਹੜੀ ਹੈ, ਕੀ ਇਹ ਛੱਪੜ ਹੈ, ਕੀ ਹੈ?
ਇਹ ਭਾਈ ਸਾਰੀ ਨਿਮਾਣ ਪੈਲੀ ਜਿੰਨੀ ਵੀ ਹੈ।
ਅੱਛਾ ਜੀ।
ਹਾਂਜੀ, ਤੇ ਮੈਂ ਪਹਿਲੀ ਵਾਰੀ ਇਹ ਥਾਂ ਲਿਆ ਆ। ਹਾਂਜੀ, ਤੇ ਇਹਦਾ 13.5 ਕਿੱਲੇ ਥਾਂ ਲਿਆ ਤੇ ਇਹਦਾ ਲਗਭਗ ਠੇਕਾ 4,36,000 ਰੁਪਏ ਦੇ ਕਰੀਬ ਬਣਦਾ ਤੇ ਉਹ ਮੈਂ ਠੇਕਾ ਦੇ ਚੁੱਕਿਆ। ਇਹ ਜਦੋਂ ਬਰਸਾਤ ਹੋਈ ਆ, ਸਭ ਤੋਂ ਪਹਿਲਾਂ ਡੁੱਬਦਾ ਆ ਤੇ ਮਗਰੋਂ ਪਾਣੀ ਨਿਕਲਦਾ। ਮੈਂ ਗਰੀਬ ਇਹਦੇ ਵਿੱਚ ਰਗੜਿਆ ਗਿਆ। ਮੈਂ ਬਹੁਤ ਘਾਟਾ ਪਾਇਆ ਜੀ। ਵੀ ਹਿਸਾਬ ਕਰ ਲਓ ਕਿ 2-2 ਫੁੱਟ, 3-3 ਫੁੱਟ ਪਾਣੀ ਇਹਦੇ ਵਿੱਚ ਅਜੇ ਵੀ ਖਲੋਤਾ। ਪਤਾ ਨਹੀਂ ਇਹ ਮਹੀਨੇ ਨੂੰ ਸੁੱਕਦਾ, ਕਦੋਂ ਸੁੱਕਦਾ।
ਇਹਦਾ ਨਿਕਾਸ ਕਿਸੇ ਬੰਨੇ ਨਹੀਂ ਹੈਗਾ ਅੱਗੋਂ?
ਨਿਕਾਸ ਹੈਗਾ, ਬਹੁਤ ਘੱਟ ਆਉਂਦਾ। ਮਗਰੋਂ ਅਖੀਰ ਤੇ ਥੋੜ੍ਹਾ ਥੋੜ੍ਹਾ ਪਾਣੀ ਨਿਕਲਦਾ, ਐਡਾ ਨਿਕਾਸ ਨਹੀਂ ਇਹਦਾ ਹੈਗਾ। ਹਾਂਜੀ।
ਟੋਟਲ ਕਿੰਨੇ ਲੱਖ ਰੁਪਈਆ ਤੁਸੀਂ ਇਸ ਵੇਲੇ ਇੱਥੇ ਲਾ ਚੁੱਕੇ ਹੋ?
ਇੱਥੇ ਕੋਈ ਟੋਟਲ ਜਿਹੜਾ ਕੋਈ 5.5 ਲੱਖ ਰੁਪਈਆ ਮੈਂ ਲਾ ਚੁੱਕਿਆ। ਹਾਂਜੀ।
ਕਿਹੜੀ ਫਸਲ ਸੀ ਇੱਥੇ ਤੁਹਾਡੀ?
ਇਹਦੇ ਵਿੱਚ ਝੋਨਾ ਬੀਜਿਆ ਸੀ ਜੀ।
ਅੱਛਾ ਜੀ।
ਹਾਂਜੀ।
ਕੀ ਪਹਿਲੀ ਵਾਰ ਫਸਲ ਕੀਤੀ ਤੁਸੀਂ ਠੇਕੇ ਤੇ?
ਇਹ ਮੈਂ ਪਹਿਲੀ ਵਾਰੀ ਲਈ ਆ, ਆੜ੍ਹਤੀਏ ਕੋਲੋਂ ਵਿਆਜੀ ਪੈਸੇ ਚੁੱਕ ਕੇ ਲਈ ਵੀ ਚੱਲ ਮੈਂ ਵੀ ਕਰਕੇ ਵੇਖਣਾ।
ਜੀ।
ਹਾਂਜੀ।
ਘਰ ਬੂਹਾ ਆਪਣਾ?
ਘਰ ਬੂਹਾ ਨਹੀਂ, ਮੈਂ ਵੀ ਕਿਸੇ ਦੇ ਘਰ 'ਚ ਰਹਿੰਦਾ।
ਅੱਛਾ ਜੀ।
ਹਾਂਜੀ।
ਤੇ ਬਾਹਰੋਂ ਆਣ ਕੇ ਬੈਠੇ ਹੋ ਕਿ ਪਿੰਡ ਦੇ ਹੀ ਹੋ?
ਨਹੀਂ, ਬਾਹਰੋਂ ਆ ਕੇ ਬੈਠਾ। ਹਾਂਜੀ।
ਕੀ ਮਦਦ ਦੀ ਗੁਹਾਰ ਮੰਗਦੇ ਹੋ ਲੋਕਾਂ ਤੋਂ, ਦਾਨੀ ਸੱਜਣਾ?
ਮੈਂ ਇਹੋ ਕਹਿਣਾ ਕਿ ਦਾਨੀ ਸੱਜਣਾ, ਸਿੱਖ ਜਥੇਬੰਦੀਆਂ ਜਿਹੜੀ ਵੀ ਆ, ਕੋਈ ਸਰਕਾਰ ਮੇਰੀ ਮਦਦ ਕਰ ਦੇਵੇ ਤੇ ਚਲੋ ਮੇਰਾ ਕੋਈ ਮਦਦ ਹੋ ਜਾਵੇ ਤੇ ਸਗੋਂ ਚੰਗੀ ਗੱਲ ਨਹੀਂ, ਤੇ ਮੈਂ ਸਾਰੀ ਉਮਰ ਮੈਂ ਨਿਕਲ ਨਹੀਂ ਸਕਦਾ ਕਰਜ਼ੇ ਵਿੱਚੋਂ। ਹਾਂਜੀ।
ਇਹ ਤੁਸੀਂ ਵਿਆਜੀ ਚੁੱਕੇ ਸੀ ਪੈਸੇ ਕਿ ਦੂਜੇ ਉਸ ਤਰ੍ਹਾਂ ਲਏ?
ਇਹ ਵਿਆਜ ਤੋਂ ਲਏ ਜੀ। ਹਾਂਜੀ।
ਕਿੰਨੇ ਰੁਪਈਏ ਵਿਆਜ ਤੇ?
ਇਹ ਮੈਂ 3% ਵਿਆਜ ਤੇ ਲਿਆ ਜੀ। ਹਾਂਜੀ।
ਹੁਣ ਤੇ ਤੰਗ ਪਰੇਸ਼ਾਨ ਕਰਦੇ ਤੁਹਾਨੂੰ?
ਹਾਂਜੀ, ਉਹਨਾਂ ਵੇਖੋ ਜੀ, ਉਹਨਾਂ ਨੇ ਤੇ ਵਿਆਜ ਦੇ ਪੈਸੇ ਲੈਣੇ ਵੀ ਫਸਲ ਲਿਆ, ਤੇ ਮੇਰੇ ਕੋਲ ਹੋਇਆ ਕੁਝ ਨਹੀਂ ਗਾ ਇਹਦੇ ਵਿੱਚ, ਤੇ ਮੈਂ ਕਿੱਥੋਂ ਫਸਲ ਦੇਣਾ? ਮੈਂ ਤੇ ਉਹੀ ਬੇਨਤੀ ਕਰਨਾ ਕਿ ਜੋ ਮੇਰੀ ਭੈਣ ਭਰਾ ਕੋਈ ਮੇਰੀ ਮਦਦ ਕਰ ਦੇਵੇ ਤੇ ਚਲੋ ਮੇਰਾ ਕੁਛ ਥਾਂ ਸੌਖਾ ਹੋ ਜੂ।